ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਸੀਂ ਸਾਰੇ ਇਸ ਗੱਲ ਨੂੰ ਆਪਦੇ ਹੱਡੀਂ ਹੰਢਾ ਰਹੇ ਹੋ ਕਿ ਪੰਜਾਬ ਨੂੰ ਜਿਹੜਾ ਪੁਲਿਸ ਰਾਜ ਦੇ ਵਿੱਚ ਦਿਨੋਂ ਦਿਨ ਬਦਲਿਆ ਜਾ ਰਿਹਾ, ਇਹਦਾ ਸੇਕ ਸਾਰੇ ਵਰਗ ਹੀ ਸਹਿ ਰਹੇ ਨੇ। ਤੁਸੀਂ ਦੇਖ ਰਹੇ ਹੋ ਵੀ ਰੋਜ਼ ਹੀ ਇੱਕ ਅੱਧਾ ਇਹਨਾਂ ਦਾ ਪੁਲਿਸ ਕਾਊਂਟਰ ਇੱਕੋ ਹੀ ਕਹਾਣੀ ਦੇ ਨਾਂ ਥੱਲੇ ਬਈ ਅਸੀਂ ਹਥਿਆਰਾਂ ਦੀ ਬਰਾਮਦਗੀ ਕਰਾਉਣ ਦੀ ਖਾਤਰ ਲੈ ਕੇ ਜਾ ਰਹੇ ਸੀ, ਜਦੋਂ ਇਹ ਤੋਂ ਹਥਿਆਰ ਕਢਵਾਏ ਤਾਂ ਇਹਨੇ ਉਹੀ ਹਥਿਆਰ ਸਾਨੂੰ ਫੜਾਉਣ ਦੇ ਬਜਾਏ ਸਾਡੇ ਤੇ ਫਾਇਰਿੰਗ ਕਰਤੀ, ਜਿਹਦੇ ਵਿੱਚ ਜਵਾਬੀ ਸਾਨੂੰ ਵੀ ਗੋਲੀ ਚਲਾਉਣੀ ਪਈ, ਜਿਹਦੇ ਵਿੱਚ ਉਹ ਇਹ ਦੋ ਨੌਜਵਾਨ ਮਾਰੇ ਗਏ। ਇਹ ਕਹਾਣੀ ਲਗਭਗ ਹਰ ਥਾਂ, ਭਾਵੇਂ ਕਿਸੇ ਦੇ ਤੋਂ ਪਹਿਲਾਂ ਲਗਭਗ ਡੇਢ ਸੌ ਦੇ ਲਗਭਗ ਇਹੋ ਜਿਹੀਆਂ ਘਟਨਾਵਾਂ ਹੋ ਗਈਆਂ ਜਿਨ੍ਹਾਂ ਦੇ ਗਿੱਟਿਆਂ 'ਚ ਗੋਲੀਆਂ ਮਾਰੀਆਂ ਨੇ ਭਜਾ ਕੇ, ਜਾਂ ਫਿਰ ਜਿਨ੍ਹਾਂ ਦੀਆਂ ਫੜ ਕੇ ਸਿੱਧੀਆਂ ਗੋਲੀਆਂ ਮਾਰੀਆਂ ਨੇ ਵੀ ਸਾਨੂੰ ਅਸੀਂ ਹਥਿਆਰ ਬਰਾਮਦ ਕਰਾਉਣ ਲੈ ਕੇ ਗਏ ਸੀ। ਇਸ ਤੋਂ ਬਿਨਾਂ ਜਿੰਨੇ ਵੀ ਪੰਜਾਬ ਦੇ ਜਿਹੜੇ ਲੋਕ ਹੈ, ਵਰਗ ਹੈ, ਆਪਣੇ ਸ਼ਾਂਤਮਈ ਸੰਘਰਸ਼ ਰਾਹੀਂ ਆਪਣੀ ਆਵਾਜ਼ ਉਠਾਉਂਦੇ ਹੈ, ਤਾਂ ਜਿੱਥੇ ਵੀ ਉਹ ਇਕੱਠੇ ਹੁੰਦੇ ਆ ਤਾਂ ਉਹਨਾਂ ਨੂੰ ਫੜ ਕੇ ਘੜੀਸ ਘੜੀਸ ਕੇ ਬੱਸਾਂ 'ਚ ਲੱਦਣਾ, ਬੱਸਾਂ 'ਚ ਲੱਦ ਕੇ ਦੂਰ ਦੁਰਾਡੇ ਛੱਡ ਦੇਣਾ ਜਾਂ ਪ੍ਰੋਗਰਾਮ ਨੂੰ ਫਲਾਪ ਕਰਨ ਦੀ ਖਾਤਰ ਜੇਲ੍ਹ 'ਚ ਭੇਜ ਦੇਣਾ, ਇਹ ਇੱਕ ਆਮ ਵਰਤਾਰਾ ਬਣਿਆ ਹੋਇਆ। ਇਹ ਇਹਦੇ ਪਿੱਛੇ ਪੂਰੀ ਦੀ ਪੂਰੀ ਇੱਕ ਸਕੀਮ ਹੈ ਵੀ ਕੱਲ੍ਹ ਨੂੰ ਜਿਹੜਾ ਆਪਾਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਲੜਨਾ, ਜਿਹੜਾ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਆ ਪਾਰਲੀਮੈਂਟ 'ਚ ਲਿਆਂਦਾ ਜਾ ਰਿਹਾ, ਸਾਰੀ ਦੀ ਸਾਰੀ ਜਿਹੜੀ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਦੀ ਵੰਡ ਉਹਨਾਂ ਦੇ ਹੱਥਾਂ 'ਚ ਦੇਣ ਦੀ ਖਾਤਰ ਇਹਨਾਂ ਤੇ ਜਿਹੜਾ ਅੰਦੋਲਨ ਉੱਠਣਾ, ਜਾਂ ਜਿਹੜਾ ਵਪਾਰ ਸਮਝੌਤਾ ਕੀਤਾ ਜਾ ਰਿਹਾ ਅਮਰੀਕਾ ਨਾਲ, ਖੁੱਲ੍ਹਾ ਵਪਾਰ ਸਮਝੌਤਾ, ਜਿਹਦੇ ਤਹਿਤ ਸਾਡੀ ਜਿਹੜੀ ਖੇਤੀ ਤੇ ਜਿਹੜਾ ਡੇਅਰੀ ਤੇ ਹਮਲਾ ਹੋਣਾ, ਸੋ ਇਹਨਾਂ ਨੂੰ ਪਤਾ ਵੀ ਇਹਨਾਂ ਦੇ ਖਿਲਾਫ ਵੱਡੇ ਅੰਦੋਲਨ ਉੱਠਣੇ ਆ। ਉਦੋਂ ਪਹਿਲੇ ਲੋਕ ਇੰਨੀ ਦਹਿਸ਼ਤ ਪਾ ਦਿਓ ਵੀ ਕੋਈ ਵੀ ਪੁਲਿਸ ਦੇ ਖਿਲਾਫ ਸ਼ਾਂਤਮਈ ਪ੍ਰੋਟੈਸਟ ਕਰਨ ਦਾ ਵੀ ਜੁਰਤ ਨਾ ਕਰੇ। ਥਾਣਿਆਂ ਦੇ ਵਿੱਚ ਲਿਜਾ ਕੇ ਪੁਲਿਸ ਅਫਸਰ ਸਿੱਧੇ ਕਹਿ ਰਹੇ ਐ ਵੀ ਅਸੀਂ ਇੰਨੇ ਮਾਰਤੇ, ਦੱਸੋ ਤੁਸੀਂ ਕੀ ਕਰਤਾ। ਅਸੀਂ ਤਾਂ ਕੁੱਟਦੇ ਵੀ ਆ, ਮਾਰਦੇ ਵੀ ਆ, ਤੜਕੇ ਬੰਦੇ ਪੈਸੇ ਵੀ ਦੇ ਕੇ ਜਾਂਦੇ ਆ ਤੇ ਨਾਲੇ ਮਾਫੀ ਮੰਗ ਕੇ ਜਾਂਦੇ ਨੇ। ਸੋ ਇਹ ਗੱਲਾਂ ਪੁਲਿਸਾਂ ਐਲਾਨੀਆ ਤੌਰ ਤੇ ਪੁਲਿਸ ਅਫਸਰ ਕਹਿ ਰਹੇ ਆ। ਸੋ ਇਸ ਕਰਕੇ ਇਹ ਬਿਲਕੁਲ ਉੱਨੀ ਸੌ ਬਾਨਵੇਂ ਤੋਂ ਬਾਅਦ ਜਿਹੜਾ ਬੇਅੰਤ ਬੁੱਚੜ ਕਹਿ ਦਿੰਦੇ ਆ ਮੁੱਖ ਮੰਤਰੀ, ਉਹਨੇ ਪੁਲਿਸ ਰਾਜ ਪੰਜਾਬ ਨੂੰ ਬਦਲਿਆ ਸੀਗਾ। ਇਹ ਉਦੋਂ ਬਾਅਦ ਐ ਸਮਝ ਲਓ ਵੀ ਦੂਜੀ ਵਾਰ ਉਹੀ ਵਰਤਾਰਾ ਉੱਨੀ ਸੌ ਬਾਨਵੇਂ ਵਾਲਾ ਦੁਹਰਾਇਆ ਜਾ ਰਿਹਾ। ਸੋ ਆਓ ਸਾਰੇ ਇਕੱਠੇ ਹੋ ਕੇ ਇਸ ਜਿਹੜਾ ਪੁਲਿਸ ਜ਼ਬਰ ਦੇ ਖਿਲਾਫ, ਪੰਜਾਬ ਨੂੰ ਪੁਲਿਸ ਰਾਜ ਦੇ ਵਿੱਚ ਬਦਲਣ ਦੀਆਂ ਜਿਹੜੀਆਂ ਸਰਕਾਰ ਦੀਆਂ ਕੋਸ਼ਿਸ਼ਾਂ ਨੇ, ਇਹਨਾਂ ਦੇ ਖਿਲਾਫ ਇਕੱਠੇ ਹੋ ਕੇ ਤੇ ਕੱਲ੍ਹ ਨੂੰ ਤੇਰਾਂ ਜੁਲਾਈ ਨੂੰ ਬਰਨਾਲੇ ਜ਼ਿਲ੍ਹੇ ਦੀ ਤਪਾ ਮੰਡੀ ਦੇ ਵਿੱਚ, ਦਾਣਾ ਮੰਡੀ ਹੈ ਜੋ ਤਪਾ ਤਾਜੋ ਰੋਡ ਤੇ, ਉੱਥੇ ਆਪਾਂ ਇਕੱਠੇ ਹੋ ਰਹੇ ਹਾਂ। ਮੈਂ ਸਾਰੇ ਜਿਹੜੇ ਪੰਜਾਬ ਦੇ ਇਨਸਾਫ ਪਸੰਦ ਲੋਕ ਹੈ, ਸੰਘਰਸ਼ੀਲ ਜਿਹੜੇ ਵਰਗ ਹੈ, ਪੀੜਤ ਵਰਗ ਹੈ, ਸਾਰਿਆਂ ਨੂੰ ਮੇਰੀ ਅਪੀਲ ਹੈ, ਨੌਜਵਾਨਾਂ ਨੂੰ, ਦਲਿਤਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਵੀ ਆਓ ਆਪਾਂ ਕੱਲ੍ਹ ਵੱਡੀ ਗਿਣਤੀ 'ਚ ਉੱਥੇ ਇਕੱਠੇ ਹੋ ਕੇ ਇਸ ਜਿਹੜਾ ਪੁਲਿਸ ਰਾਜ ਦਾ ਵਿਰੋਧ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।